ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਕਰਦੇ ਹਾਂ ਅਸੀਂ ਲਗਾਤਾਰ, ਅਸੀਂ ਲਸੂੜੇ ਬਾਰੇ ਜ਼ਿਕਰ ਕੀਤਾ। ਲਸੂੜੇ ਦਾ ਅਚਾਰ ਪੈਂਦਾ, ਬਹੁਤ ਹੀ ਜ਼ਬਰਦਸਤ ਦਰਖਤ ਹੈਗਾ। ਅਸੀਂ ਦੇਖਿਆ ਟਿੱਬਿਆਂ ਤੋਂ ਲੈ ਕੇ ਰਾਜਸਥਾਨ ਦੇ ਇਲਾਕਿਆਂ ਤੋਂ ਲੈ ਕੇ ਲਸੂੜਾ ਲਸੂੜੀਆਂ ਸਾਡੇ ਇਹ ਕੰਢੀ ਬੈਲਟ ਤੱਕ ਪਾਈਆਂ ਜਾਂਦੀਆਂ। ਗੱਲ ਇਸ ਤਰ੍ਹਾਂ ਦੀ ਰੀਜਨਰੇਸ਼ਨ ਬੜੀ ਦਿੱਕਤ ਆਈ ਪਈ ਹੈ, ਕਿਉਂਕਿ ਇਸ ਨੂੰ ਕੀੜਾ ਲੱਗ ਜਾਂਦਾ ਇਹਦੇ ਫਲ ਨੂੰ। ਤਾਂ ਆਹ ਦਿਖਾਉਣਾ ਚਾਹਾਂਗੇ, ਆਹ ਸਾਫ਼ ਫਲ ਦਿਖਾ ਰਿਹਾ ਤੁਹਾਨੂੰ, ਮਤਲਬ ਬਿਲਕੁਲ ਇਹ ਜਿਹੜੀ ਇਹ 'ਚ ਕੀੜਾ ਨਹੀਂ ਹੈਗਾ, ਇਹ ਉੱਗਣਯੋਗ ਫਲ ਆ, ਇਹਨੂੰ ਅਸੀਂ ਨਰਸਰੀ 'ਚ ਤਿਆਰ ਕਰਾਂਗੇ ਹੁਣ। ਤੇ ਇਸੇ ਤਰ੍ਹਾਂ ਹੀ ਜਿਹੜਾ ਆਹ ਦਿਖਾ ਰਿਹਾ ਫਲ, ਇਹ ਕੀੜਾ ਇਸ ਤਰ੍ਹਾਂ ਲੱਗਦਾ, ਇਹ ਕਾਣਾ ਹੋ ਜਾਂਦਾ, ਮਤਲਬ ਜਿਹੜਾ ਇਹ ਆਪਾਂ ਜੇ ਬੀਜਾਂਗੇ ਇਹ ਬੀਜ ਨਹੀਂ ਉੱਗੂਗਾ। ਹੁਣ ਅਸੀਂ ਦੋ ਕਾਰਜ ਕਰ ਰਹੇ, ਇੱਕ ਤਾਂ ਲਸੂੜੀਆਂ ਨੂੰ ਤਿਆਰ ਕਰ ਰਹੇ ਹਾਂ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇਹ ਆਮ ਸੜਕਾਂ ਕੰਢੇ, ਮਤਲਬ ਕਹਿੰਦਾ ਬੀੜਾਂ 'ਚ, ਸਾਡੀ ਨਹਿਰਾਂ ਕੰਢੇ ਹੁੰਦੇ ਸੀ ਲਸੂੜਾ ਲਸੂੜੀਆਂ, ਤੇ ਪੁਰਾਣੇ ਬਜ਼ੁਰਗ ਦੱਸਦੇ ਖਾਂਦੇ ਸੀ, ਮਿੱਠੇ ਹੁੰਦੇ ਸੀਗੇ, ਇਹਨਾਂ ਦੀ ਕਾਪੀਆਂ ਜੋੜਦੇ ਸੀ। ਬਜ਼ੁਰਗ ਕਹਿੰਦੇ ਸੀ, ਜ਼ਿਆਦਾ ਨਾ ਖਾਇਓ, ਇਹ ਤੁਹਾਨੂੰ ਦੰਦਾਂ ਨੂੰ ਕੀੜਾ ਲੱਗ ਜੂਗਾ, ਇਹ ਚਿਪਚਿਪਾ ਹੁੰਦਾ ਇਹਦਾ ਫਲ। ਲਸੂੜਾ ਵੀ ਬਹੁਤ ਕੋਸ਼ਿਸ਼ ਚੱਲ ਰਹੀ ਹੈ, ਬਹੁਤ ਸਾਰੇ ਲੋਕਾਂ ਨੇ ਸਪੋਰਟ ਵੀ ਕੀਤੀ। ਪਿਛਲੀ ਵੀਡੀਓ ਵਿੱਚ ਉਹਨਾਂ ਨੇ ਭੇਜਿਆ, ਕਈਆਂ ਨੇ ਲਸੂੜਾ ਭੇਜਿਆ ਸਾਨੂੰ ਵੱਡਾ ਜਿਹੜਾ ਫਲ ਆ, ਕੋਈ ਨੂਰਪੁਰ ਬੇਦੀ ਚੋਂ ਭੇਜਿਆ ਕਿਸੇ ਨੇ। ਤੇ ਹੁਣ ਕੁਛ ਦਰਖਤ ਅਸੀਂ ਪਟਿਆਲੇ 'ਚੋਂ ਵੀ ਲਸੂੜੇ ਦੇ ਮਤਲਬ ਲੱਭੇ ਆ, ਉਹਦਾ ਵੱਡਾ ਲਸੂੜਾ ਲਿਆ ਕੇ ਵੀ ਅਸੀਂ ਮਤਲਬ ਇਸੇ ਤਰ੍ਹਾਂ ਜਿਹੜਾ ਆਹ ਬੀਜ ਦਿਖਾ ਰਹੇ ਸੀ ਤੁਹਾਨੂੰ ਛੋਟੀ ਲਸੂੜੀ ਦਾ, ਉਸੇ ਤਰ੍ਹਾਂ ਹੀ ਲਸੂੜੇ ਦਾ ਇਕੱਠਾ ਕਰਕੇ ਇਹਨੂੰ ਅਸੀਂ ਵੱਡੇ ਸਕੇਲ ਤੇ ਤਿਆਰ ਕਰਨਾ ਹੈਗਾ। ਇਸ ਵਾਰ ਲਸੂੜੇ ਦੀ ਸਬਜ਼ੀ ਬਣਾ ਸਕਦੇ ਹਾਂ, ਲਸੂੜੇ ਦਾ ਅਚਾਰ ਪੈ ਸਕਦਾ, ਚਟਨੀ ਬਣ ਸਕਦੀ ਹੈ ਤੇ ਢਿੱਡ ਦੀਆਂ ਬਿਮਾਰੀਆਂ ਲਈ ਬਹੁਤ ਚੰਗਾ ਤੇ ਰੈਸਪੀਰੇਟਰੀ ਡਿਜ਼ੀਜ਼ ਵਾਸਤੇ ਬੜਾ ਚੰਗਾ ਹੈਗਾ। ਆਯੁਰਵੇਦ 'ਚ ਬੜੇ ਗੁਣ ਹੈਗੇ ਲਸੂੜੇ ਦੇ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੀ ਪੰਜਾਬ ਦੀ ਧਰਤੀ ਹੈ ਲਸੂੜ ਹੈ, ਲਸੂੜੀਆਂ ਵਰਗੇ ਰੁੱਖਾਂ ਦੀ ਲੋੜ ਹੈ ਇਹਨੂੰ। ਧੰਨਵਾਦ ਜੀ।